Punjab ਸਰਕਾਰ ਦੇ ਵੱਲੋਂ ਮੰਗਲਵਾਰ ਨੂੰ ਪੂਰੇ ਸੂਬੇ ਨੂੰ ਹੜ੍ਹ ਪ੍ਰਭਾਵਿਤ ਐਲਾਨੇ ਜਾਣ ਮਗਰੋਂ ਹੁਣ ਹੜ੍ਹ ਦੇ ਨਾਲ ਲਗਾਤਾਰ ਹਾਲਾਤ ਵਿਗੜਦੇ ਜਾ ਰਹੇ ਨੇ। ਹਿਮਾਚਲ 'ਚ ਹੋ ਰਹੀ ਬਰਸਾਤ ਦੇ ਨਾਲ ਨੰਗਲ ਸਥਿਤ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ 1680 ਫੁੱਟ ਤੋਂ ਮਹਿਜ਼ 2 ਫੁੱਟ ਘੱਟ ਯਾਨੀ ਕਿ 1678 ਫੁੱਟ ਤੱਕ ਪਹੁੰਚ ਗਿਆ, ਜਿਸ ਕਾਰਨ BBMB ਨੇ ਡੈਮ ਦੇ ਚਾਰੇ ਫਲੱਡ ਗੇਟ 1-1 ਫੁੱਟ ਖੋਲ੍ਹੇ ਨੇ। ਹਾਲਾਂਕਿ ਇਸ ਤਰੀਕੇ ਨਾਲ ਫਲੱਡ ਗੇਟ 8 ਫੁੱਟ ਤੱਕ ਖੋਲ੍ਹ ਦਿੱਤੇ ਗਏ ਨੇ। ਇਹੋ ਜਿਹੇ ਫਲੱਡ ਗੇਟ ਹੁਣ 8 ਫੁੱਟ ਤੱਕ ਖੋਲ੍ਹੇ ਗਏ ਨੇ, ਜਿਸ ਨਾਲ ਸਤਲੁਜ ਦੇ ਵਿੱਚ ਪਾਣੀ ਤੇਜ਼ੀ ਦੇ ਨਾਲ ਵੱਧ ਰਿਹਾ, ਜਿਸ ਦੇ ਨਾਲ ਸੂਬੇ ਦੇ ਸਤਲੁਜ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦਾ ਖਤਰਾ ਵੱਧ ਚੁੱਕਿਆ। ਇਸ ਦੌਰਾਨ ਹਰਿਆਣਾ ਤੋਂ ਨਿਕਲਦੇ ਘੱਗਰ ਦਰਿਆ ਨੇ ਵੀ ਹਰਿਆਣਾ ਦੇ ਨਾਲ ਲੱਗਦੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੜ੍ਹ ਦਾ ਖਤਰਾ ਪੈਦਾ ਕਰ ਦਿੱਤਾ ਹੈ। ਇਸ ਦੇ ਨਾਲ ਹਰਿਆਣਾ ਦੇ ਵਿੱਚੋਂ ਨਿਕਲਦੇ ਘੱਗਰ ਦਰਿਆ ਨੇ ਨੇਵੀ ਦਰਿਆ ਦੇ ਨਾਲ ਲੱਗਦੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੜ੍ਹ ਦਾ ਖਤਰਾ ਵਧਾ ਦਿੱਤਾ ਹੈ। ਤਾਂ ਪ੍ਰਸ਼ਾਸਨ ਨੇ ਜ਼ਿਲ੍ਹੇ ਦੇ ਕਰੀਬ 63 ਪਿੰਡਾਂ ਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਹੈ। ਇਸੇ ਤਰ੍ਹਾਂ ਦੀ ਅਪੀਲ ਸਤਲੁਜ ਦਰਿਆ ਦੇ ਨਾਲ ਲੱਗਦੇ ਇਲਾਕਿਆਂ 'ਚ ਹੋ ਰਹੀ ਹੈ। ਤਾਂ ਸੂਬੇ ਦੇ ਵਿੱਚ ਹੜ੍ਹ ਦੇ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ੁੱਕਰਵਾਰ ਨੂੰ ਹੀ ਕੈਬਨਿਟ ਬੈਠਕ ਸੱਦੀ ਹੈ। ਵੀਰਵਾਰ ਨੂੰ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਤੇ ਆਪ ਦੇ ਮੁਖੀ ਅਰਵਿੰਦ ਕੇਜਰੀਵਾਲ ਸੂਬੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਪੁੱਜ ਰਹੇ ਨੇ। ਇਹੀ ਨਹੀਂ, ਦੋ ਕੇਂਦਰੀ ਟੀਮਾਂ ਵੀ ਹੜ੍ਹ ਦਾ ਜਾਇਜ਼ਾ ਲੈਣ ਦੇ ਲਈ ਆ ਰਹੀਆਂ ਨੇ। ਸਤਲੁਜ ਦਾ ਪਾਣੀ ਦਾ ਪੱਧਰ ਜਲੰਧਰ ਫਿਰੋਜ਼ਪੁਰ ਰੇਲ ਮਾਰਗ ਨੂੰ ਵੀ ਬੰਦ ਕਰ ਗਿਆ। ਇਸ ਦੇ ਨਾਲ ਹੁਣ ਹੜ੍ਹਾਂ ਦੀ ਸਥਿਤੀ ਨੂੰ ਦੇਖਦਿਆਂ ਅਧਿਕਾਰੀਆਂ ਦੀਆਂ ਛੁੱਟੀਆਂ ਰੱਦ ਹੋ ਚੁੱਕੀਆਂ ਨੇ। ਸਕੂਲ ਕਾਲਜ 7 ਸਤੰਬਰ ਤੱਕ ਬੰਦ ਨੇ। ਤਾਂ ਤਰਨਤਾਰਨ ਸਥਿਤ ਹਰੀਕੇ ਪੱਤਨ ਹੈੱਡਵਰਕਸ ਦੇ ਵਿੱਚ ਸਤਲੁਜ ਤੇ ਬਿਆਸ ਦਾ ਪਾਣੀ ਮਿਲਦਾ, ਜਿੱਥੇ ਉੱਥੇ ਲਗਾਤਾਰ ਪਾਣੀ ਵੱਧ ਰਿਹਾ। ਜੇਕਰ ਗੱਲ ਕਰੀਏ ਤਾਂ ਹਰੀਕੇ ਹੈੱਡਵਰਕਸ ਦੇ ਵਿੱਚ 3,16,584 ਕਿਊਸਿਕ ਪਾਣੀ ਪੁੱਜਿਆ ਹੈ, ਜਿੱਥੇ ਕਿਹਾ ਜਾ ਰਿਹਾ ਕਿ ਮੰਗਲਵਾਰ ਨੂੰ ਇਹ ਪਾਣੀ ਦੀ ਆਮਦ ਸੀ। 2,99,712 ਕਿਊਸਿਕ ਪਾਣੀ ਪਾਕਿਸਤਾਨ ਨੂੰ ਛੱਡਿਆ ਗਿਆ। ਬੁੱਧਵਾਰ ਸਵੇਰੇ ਜਿਵੇਂ ਹੀ 3,35,000 ਕਿਊਸਿਕ ਪਾਣੀ ਆਇਆ ਤਾਂ 3,18,000 ਕਿਊਸਿਕ ਪਾਣੀ ਅੱਗੇ ਛੱਡ ਦਿੱਤਾ ਗਿਆ। ਸ਼ਾਮ ਨੂੰ 3,46,000 ਕਿਊਸਿਕ ਪਾਣੀ ਦੀ ਆਮਦ ਨੂੰ ਰਿਕਾਰਡ ਤੋੜ ਦੱਸਿਆ ਗਿਆ। 2023 ਦੇ ਵਿੱਚ ਇੱਥੇ 2,84,000 ਕਿਊਸਿਕ ਪਾਣੀ ਆਉਂਦਿਆਂ ਹੀ ਧੁੱਸੀ ਬੰਨ੍ਹ ਟੁੱਟ ਗਿਆ ਸੀ। ਨਤੀਜੇ ਵਜੋਂ 33 ਪਿੰਡ ਡੁੱਬੇ ਸਨ ਤੇ ਹਰੀਕੇ ਹੈੱਡਵਰਕਸ ਦੇ ਸਾਰੇ 31 ਗੇਟ 6 ਫੁੱਟ ਤੱਕ ਖੋਲ੍ਹ ਦਿੱਤੇ ਗਏ ਨੇ। ਦੱਸ ਦਈਏ ਕਿ ਹਰੀਕੇ ਪੱਤਨ ਤੋਂ ਛੱਡੇ ਜਾ ਰਹੇ ਰੇਹ ਪਾਣੀ ਦੇ ਨਾਲ ਫਿਰੋਜ਼ਪੁਰ, ਫਾਜ਼ਿਲਕਾ ਦੇ ਕਈ ਇਲਾਕੇ ਪ੍ਰਭਾਵਿਤ ਹੋ ਸਕਦੇ ਨੇ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡਾਂ ਦੇ ਲਈ ਵੀ ਸੰਕਟ ਹੁਣ ਘੱਟ ਹੁੰਦਾ ਨਜ਼ਰ ਨਹੀਂ ਆ ਰਿਹਾ। 2 ਦਿਨਾਂ ਤੱਕ ਰਾਹਤ ਰਹਿਣ ਦੇ ਬਾਅਦ ਬੁੱਧਵਾਰ ਨੂੰ ਜੰਮੂ ਹਿਮਾਚਲ ਪਹਾੜੀ ਇਲਾਕੇ 'ਚ ਭਾਰੀ ਬਰਸਾਤ ਹੋਈ ਹੈ, ਜਿਸ ਨਾਲ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਰਿਹਾ। 5 ਦਿਨਾਂ ਬਾਅਦ ਧੁੱਪ ਨਿਕਲੀ ਹੈ। ਦੱਸ ਦਈਏ ਕਿ ਜਿੱਥੇ ਕਿਤੇ ਨਾ ਕਿਤੇ ਰਾਹਤ ਹੈ ਤਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਜਿਹੜੀ ਉਹ ਰਿਕਾਰਡ ਤੋੜ ਰਹੀ ਹੈ, ਜਿਸ ਨਾਲ ਹਾਲਾਤ ਹੋਰ ਖਰਾਬ ਹੁੰਦੇ ਜਾ ਰਹੇ ਨੇ। ਪੰਜਾਬ ਸਰਕਾਰ ਦੇ ਵੱਲੋਂ ਮੰਗਲਵਾਰ ਨੂੰ ਪੂਰੇ ਸੂਬੇ ਨੂੰ ਹੜ੍ਹ ਪ੍ਰਭਾਵਿਤ ਐਲਾਨੇ ਜਾਣ ਮਗਰੋਂ ਹੁਣ ਹੜ੍ਹ ਦੇ ਨਾਲ ਲਗਾਤਾਰ ਹਾਲਾਤ ਵਿਗੜਦੇ ਜਾ ਰਹੇ ਨੇ। ਹਿਮਾਚਲ 'ਚ ਹੋ ਰਹੀ ਬਰਸਾਤ ਦੇ ਨਾਲ ਨੰਗਲ ਸਥਿਤ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ 1680 ਫੁੱਟ ਤੋਂ ਮਹਿਜ਼ 2 ਫੁੱਟ ਘੱਟ ਯਾਨੀ ਕਿ 1678 ਫੁੱਟ ਤੱਕ ਪਹੁੰਚ ਗਿਆ, ਜਿਸ ਕਾਰਨ BBMB ਨੇ ਡੈਮ ਦੇ ਚਾਰੇ ਫਲੱਡ ਗੇਟ 1-1 ਫੁੱਟ ਖੋਲ੍ਹੇ ਨੇ। ਹਾਲਾਂਕਿ ਇਸ ਤਰੀਕੇ ਨਾਲ ਫਲੱਡ ਗੇਟ 8 ਫੁੱਟ ਤੱਕ ਖੋਲ੍ਹ ਦਿੱਤੇ ਗਏ ਨੇ। ਇਹੋ ਜਿਹੇ ਫਲੱਡ ਗੇਟ ਹੁਣ 8 ਫੁੱਟ ਤੱਕ ਖੋਲ੍ਹੇ ਗਏ ਨੇ, ਜਿਸ ਨਾਲ ਸਤਲੁਜ ਦੇ ਵਿੱਚ ਪਾਣੀ ਤੇਜ਼ੀ ਦੇ ਨਾਲ ਵੱਧ ਰਿਹਾ, ਜਿਸ ਦੇ ਨਾਲ ਸੂਬੇ ਦੇ ਸਤਲੁਜ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦਾ ਖਤਰਾ ਵੱਧ ਚੁੱਕਿਆ। ਇਸ ਦੌਰਾਨ ਹਰਿਆਣਾ ਤੋਂ ਨਿਕਲਦੇ ਘੱਗਰ ਦਰਿਆ ਨੇ ਵੀ ਹਰਿਆਣਾ ਦੇ ਨਾਲ ਲੱਗਦੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੜ੍ਹ ਦਾ ਖਤਰਾ ਪੈਦਾ ਕਰ ਦਿੱਤਾ ਹੈ। ਇਸ ਦੇ ਨਾਲ ਹਰਿਆਣਾ ਦੇ ਵਿੱਚੋਂ ਨਿਕਲਦੇ ਘੱਗਰ ਦਰਿਆ ਨੇ ਨੇਵੀ ਦਰਿਆ ਦੇ ਨਾਲ ਲੱਗਦੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੜ੍ਹ ਦਾ ਖਤਰਾ ਵਧਾ ਦਿੱਤਾ ਹੈ। ਤਾਂ ਪ੍ਰਸ਼ਾਸਨ ਨੇ ਜ਼ਿਲ੍ਹੇ ਦੇ ਕਰੀਬ 63 ਪਿੰਡਾਂ ਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਹੈ। ਇਸੇ ਤਰ੍ਹਾਂ ਦੀ ਅਪੀਲ ਸਤਲੁਜ ਦਰਿਆ ਦੇ ਨਾਲ ਲੱਗਦੇ ਇਲਾਕਿਆਂ 'ਚ ਹੋ ਰਹੀ ਹੈ। ਤਾਂ ਸੂਬੇ ਦੇ ਵਿੱਚ ਹੜ੍ਹ ਦੇ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ੁੱਕਰਵਾਰ ਨੂੰ ਹੀ ਕੈਬਨਿਟ ਬੈਠਕ ਸੱਦੀ ਹੈ। ਵੀਰਵਾਰ ਨੂੰ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਤੇ ਆਪ ਦੇ ਮੁਖੀ ਅਰਵਿੰਦ ਕੇਜਰੀਵਾਲ ਸੂਬੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਪੁੱਜ ਰਹੇ ਨੇ। ਇਹੀ ਨਹੀਂ, ਦੋ ਕੇਂਦਰੀ ਟੀਮਾਂ ਵੀ ਹੜ੍ਹ ਦਾ ਜਾਇਜ਼ਾ ਲੈਣ ਦੇ ਲਈ ਆ ਰਹੀਆਂ ਨੇ। ਸਤਲੁਜ ਦਾ ਪਾਣੀ ਦਾ ਪੱਧਰ ਜਲੰਧਰ ਫਿਰੋਜ਼ਪੁਰ ਰੇਲ ਮਾਰਗ ਨੂੰ ਵੀ ਬੰਦ ਕਰ ਗਿਆ। ਇਸ ਦੇ ਨਾਲ ਹੁਣ ਹੜ੍ਹਾਂ ਦੀ ਸਥਿਤੀ ਨੂੰ ਦੇਖਦਿਆਂ ਅਧਿਕਾਰੀਆਂ ਦੀਆਂ ਛੁੱਟੀਆਂ ਰੱਦ ਹੋ ਚੁੱਕੀਆਂ ਨੇ। ਸਕੂਲ ਕਾਲਜ 7 ਸਤੰਬਰ ਤੱਕ ਬੰਦ ਨੇ। ਤਾਂ ਤਰਨਤਾਰਨ ਸਥਿਤ ਹਰੀਕੇ ਪੱਤਨ ਹੈੱਡਵਰਕਸ ਦੇ ਵਿੱਚ ਸਤਲੁਜ ਤੇ ਬਿਆਸ ਦਾ ਪਾਣੀ ਮਿਲਦਾ ਜਿੱਥੇ ਉੱਥੇ ਲਗਾਤਾਰ ਪਾਣੀ ਵੱਧ ਰਿਹਾ। ਜੇਕਰ ਗੱਲ ਕਰੀਏ ਤਾਂ ਹਰੀਕੇ ਹੈੱਡਵਰਕਸ ਦੇ ਵਿੱਚ 3,16,584 ਕਿਊਸਿਕ ਪਾਣੀ ਪੁੱਜਿਆ ਹੈ, ਜਿੱਥੇ ਕਿਹਾ ਜਾ ਰਿਹਾ ਕਿ ਮੰਗਲਵਾਰ ਨੂੰ ਇਹ ਪਾਣੀ ਦੀ ਆਮਦ ਸੀ। 2,99,712 ਕਿਊਸਿਕ ਪਾਣੀ ਪਾਕਿਸਤਾਨ ਨੂੰ ਛੱਡਿਆ ਗਿਆ। ਬੁੱਧਵਾਰ ਸਵੇਰੇ ਜਿਵੇਂ ਹੀ 3,35,000 ਕਿਊਸਿਕ ਪਾਣੀ ਆਇਆ ਤਾਂ 3,18,000 ਕਿਊਸਿਕ ਪਾਣੀ ਅੱਗੇ ਛੱਡ ਦਿੱਤਾ ਗਿਆ। ਸ਼ਾਮ ਨੂੰ 3,46,000 ਕਿਊਸਿਕ ਪਾਣੀ ਦੀ ਆਮਦ ਨੂੰ ਰਿਕਾਰਡ ਤੋੜ ਦੱਸਿਆ ਗਿਆ। 2023 ਦੇ ਵਿੱਚ ਇੱਥੇ 2,84,000 ਕਿਊਸਿਕ ਪਾਣੀ ਆਉਂਦਿਆਂ ਹੀ ਧੁੱਸੀ ਬੰਨ੍ਹ ਟੁੱਟ ਗਿਆ ਸੀ। ਨਤੀਜੇ ਵਜੋਂ 33 ਪਿੰਡ ਡੁੱਬੇ ਸਨ ਤੇ ਹਰੀਕੇ ਹੈੱਡਵਰਕਸ ਦੇ ਸਾਰੇ 31 ਗੇਟ 6 ਫੁੱਟ ਤੱਕ ਖੋਲ੍ਹ ਦਿੱਤੇ ਗਏ ਨੇ। ਦੱਸ ਦਈਏ ਕਿ ਹਰੀਕੇ ਪੱਤਨ ਤੋਂ ਛੱਡੇ ਜਾ ਰਹੇ ਰੇਹ ਪਾਣੀ ਦੇ ਨਾਲ ਫਿਰੋਜ਼ਪੁਰ, ਫਾਜ਼ਿਲਕਾ ਦੇ ਕਈ ਇਲਾਕੇ ਪ੍ਰਭਾਵਿਤ ਹੋ ਸਕਦੇ ਨੇ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡਾਂ ਦੇ ਲਈ ਵੀ ਸੰਕਟ ਹੁਣ ਘੱਟ ਹੁੰਦਾ ਨਜ਼ਰ ਨਹੀਂ ਆ ਰਿਹਾ। 2 ਦਿਨਾਂ ਤੱਕ ਰਾਹਤ ਰਹਿਣ ਦੇ ਬਾਅਦ ਬੁੱਧਵਾਰ ਨੂੰ ਜੰਮੂ ਹਿਮਾਚਲ ਪਹਾੜੀ ਇਲਾਕੇ 'ਚ ਭਾਰੀ ਬਰਸਾਤ ਹੋਈ ਹੈ, ਜਿਸ ਨਾਲ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਰਿਹਾ। 5 ਦਿਨਾਂ ਬਾਅਦ ਧੁੱਪ ਨਿਕਲੀ ਹੈ। ਦੱਸ ਦਈਏ ਕਿ ਜਿੱਥੇ ਕਿਤੇ ਨਾ ਕਿਤੇ ਰਾਹਤ ਹੈ ਤਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਜਿਹੜੀ ਉਹ ਰਿਕਾਰਡ ਤੋੜ ਰਹੀ ਹੈ, ਜਿਸ ਨਾਲ ਹਾਲਾਤ ਹੋਰ ਖਰਾਬ ਹੁੰਦੇ ਜਾ ਰਹੇ ਨੇ।